ਸਤਿ ਸ਼੍ਰੀ ਅਕਾਲ ਜੀ ਮਿੱਤਰੋ, ਕੀ ਹਾਲ ਚਾਲ ਆ? ਠੀਕ ਠਾਕ ਹੋ? ਕਰੀ ਜਾਂਦੇ ਆ ਤਿਆਰੀਆਂ ਬਾਜ਼ੀਆਂ ਦੀਆਂ। ਮਿੱਤਰੋ, ਵਾਹਵਾ ਦਿਨ ਹੋ ਗਏ ਸੀ ਵੀਡੀਓ ਵੀਰ ਪਾਕਿਸਤਾਨ ਵਾਲੇ ਦੇ ਪਾਈ ਜਾਂਦੇ ਸਾਂ। ਮੈਂ ਕਿਹਾ ਚਲੋ ਆਪਣੀ ਹੀ ਪਾ ਲਈਏ ਕੋਈ। ਮਿੱਤਰੋ, ਖੇਡ ਕੋਈ ਨਹੀਂ ਮਾੜੀ ਹੁੰਦੀ। ਕਈ ਵਾਰੀ ਜਿਵੇਂ ਜੱਜ ਉਵੇਂ ਚਲਾ ਲਈਦਾ। ਮੇਨ ਤਾਂ ਨਾ ਹੀ ਖੇਡ ਕੰਮ ਕਰਦੀ ਹੈ। ਜੇ ਆਖੀਏ ਨਾ ਖੇਡ ਕੰਮ ਕਰੂਗੀ, ਬਹੁਤ ਘੱਟ ਚਾਂਸ ਹੁੰਦੇ ਆ। ਕੰਮ ਕਰੂਗੀ ਸਿਆਲ ਵਾਲੀ ਸੰਭਾਲ, ਤੁਹਾਡੀ ਨਸਲ ਤੇ ਜਿਹੜਾ ਪਹਿਲੇ ਦਿਨ ਤੋਂ ਕਬੂਤਰ ਉਡਾਇਆ ਤੁਸੀਂ, ਨਵਾਂ ਕੱਢਿਆ, ਉਹਨੂੰ ਸਹੀ ਤਰੀਕੇ ਨਾਲ ਉਡਾਇਆ। ਸਹੀ ਤਰੀਕਾ ਮਤਲਬ ਕਿ ਮੱਚਣ ਤੋਂ ਬਚਾ ਲਿਆ, ਕਬੂਤਰ ਕਿਵੇਂ ਉੱਡਦਾ, ਕਬੂਤਰ ਨੂੰ ਸਮਝਣਾ, ਕਬੂਤਰ ਨੂੰ ਪੜ੍ਹ ਕੇ ਤੇ ਧੁੱਪੇ ਕੜ ਕੇ, ਧੁੱਪੇ ਸੜ ਕੇ ਪੂਰਾ ਐਨ ਬੰਦੇ ਨੂੰ ਆਪ ਵੀ ਨਾਲ, ਫੇਰ ਖੇਡਾਂ ਕੰਮ ਕਰਦੀਆਂ। ਜੇ ਆਖ ਦਈਏ ਨਾ ਵੀ ਇੱਕ ਦਿਨ ਤੋਂ ਸਾਂਭ ਕੇ ਬਾਜੀ ਜਿੱਤ ਜਾਊਗੀ, ਬਾਜੀ ਜਿੱਤਣੀ ਬਹੁਤ ਔਖੀ ਹੈ। ਅੱਜ ਕੱਲ੍ਹ ਕੰਪੀਟੀਸ਼ਨ ਬਹੁਤ ਟਫ ਹੋਇਆ ਪਿਆ। ਇਸ ਲਈ ਮੇਰਾ ਵੀਰੋ, ਜਿਹੜੇ ਨਵੇਂ ਆ, ਹੁਣ ਗਰੁੱਪਾਂ ਦਾ ਖਹਿੜਾ ਛੱਡ ਦਿਓ। ਗਰੁੱਪਾਂ 'ਚ ਗੱਪ ਆਪਾਂ ਬਹੁਤ ਮਾਰ ਲਏ, ਕੁਛ ਸੁਣ ਲਏ, ਕੁਛ ਮਾਰ ਲਏ। ਜਿਹੜੇ ਨਹੀਂ ਹੋਏ ਵੀਰ, ਕਬੂਤਰਾਂ ਨਹੀਂ ਹੋ ਜਾਓ। ਰਿਕਾਰਡਿੰਗਾਂ ਤਾਂ ਬਾਅਦ 'ਚ ਹੀ ਪੈ ਜਾਣਗੀਆਂ। ਕਬੂਤਰਾਂ ਨੂੰ ਸਰ ਆਉਣ ਵਾਲੇ ਆ, ਧੁੱਪ ਲਵਾਓ, ਕੱਢੋ ਢੰਗ ਨਾਲ, ਡਿੱਗਣ ਤੋਂ ਬਚਾਓ ਜਿੰਨਾ ਹੋ ਸਕੇ। ਜਦੋਂ ਕਬੂਤਰ ਕੱਢਣੇ ਆ, ਘੱਟੋ ਘੱਟ 5 ਤੋਂ 7 ਦਿਨ ਧੁੱਪ ਲਵਾਓ। ਜਿਹੜੇ ਜੇਠ 'ਚ ਵੀ ਛੱਡਣੇ ਆ ਹੋਰ ਆਹ 10 ਦਿਨਾਂ ਨੂੰ ਉਹਨੂੰ ਬਹਾ ਕੇ, ਧੁੱਪ ਲਵਾ ਕੇ, ਸਿੱਧੇ ਕਰਕੇ ਪੰਜ ਪੰਜ ਚਾਰ ਚਾਰ ਦਿਨ ਉਡਾ ਕੇ ਬੰਦ ਕਰੋ, ਕਿਉਂਕਿ ਉਦੋਂ ਕਬੂਤਰ ਚਲਾਉਣਾ ਬਹੁਤ ਔਖਾ ਹੁੰਦਾ, ਸਿੱਧਾ ਕਰਨਾ ਮਤਲਬ। ਬੰਦ ਕਬੂਤਰ ਡਿੱਗਦਾ ਹੀ ਡਿੱਗਦਾ। ਹੁਣ ਇਹ ਰੁੱਤ 'ਚ ਕਬੂਤਰ ਸਿੱਧੇ ਆ ਜਾਂਦੇ ਆ। 10 ਦਿਨਾਂ ਨੂੰ ਥੋੜ੍ਹੇ ਥੋੜ੍ਹੇ ਵਾਹਣ ਵਿਹਲੇ ਹੋ ਜਾਣਗੇ, ਲਗੜ ਘੱਟ ਜੂਗਾ ਪੈਣੋਂ। ਗਰਮੀ ਵਾਲੇ ਵੀ ਸਿੱਧੇ ਕਰ ਲਓ।
ਜੇ ਆਖਦੇ ਇਕੱਲੀ ਖੇਡ ਉਡਾ ਦੂਗੀ, ਖੇਡ ਨਹੀਂ ਉਡਾਉਂਦੀ। ਹਰ ਚੀਜ਼ ਦਾ ਸੁਮੇਲ ਹੋਣਾ ਚਾਹੀਦਾ, ਚਾਰੇ ਕੰਨੀਆਂ ਤੋਂ ਪੂਰਾ ਹੋਊਗਾ ਫੇਰ ਹੀ ਉੱਡੂਗਾ ਕਬੂਤਰ। ਬਾਕੀ ਕਬੂਤਰ ਥੰਧੇ ਰੱਖੋ, ਅੰਦਰ ਥੰਧਿਆਈ ਹੋਣੀ ਚਾਹੀਦੀ ਹੈ। ਓਇਲੀ ਦਾਣਾ ਪਾਓ। ਹੁਣ ਜਿਹੜੇ ਵੀਰ ਕੁਛ ਮੱਖਣੀ ਦੇਈ ਜਾਂਦੇ ਆ, ਕੋਈ ਨਹੀਂ ਦਿੰਦੇ, ਉਹ ਵੀ ਮੱਖਣੀ ਦੇ ਦਿਓ। ਮੱਖਣੀ ਡਲੀ ਦੇਣੀ ਹੈ ਤਾਂ ਸ਼ਾਮ ਨੂੰ ਦਿਓ, ਕਿਉਂਕਿ ਭੁੱਖ ਮਾਰਦੀ ਹੈ। ਅਤੇ ਨਹੀਂ ਤਾਂ ਮੈਂ ਤਾਂ ਬਈ ਹੋਰ ਕਰਦਾ ਹੁੰਦਾ, ਸ਼ਾਇਦ ਕਿਸੇ ਨੂੰ ਪਸੰਦ ਆਵੇ ਨਾ ਆਵੇ, ਆਪਦੀ ਆਪਦੀ ਸੋਚ ਹੁੰਦੀ ਹੈ। ਆਪਾਂ ਤਾਂ ਰੋਟੀਆਂ 'ਚ ਬਰੀਕ ਚੂਰੀ ਕੁੱਟ ਲਈਦੀ ਆ, ਉੱਤੇ ਕੜਛੀ ਪਾਈ ਦੀ ਆ ਮੱਖਣੀ ਦੀ ਅਤੇ ਅੱਗੇ ਰੱਖ ਦਈਦੀਆਂ, ਚੱਟ ਜਾਂਦੇ ਆ ਜਮਾਂ। ਉਹ ਜਿਵੇਂ ਮਰਜ਼ੀ ਵਰਤ ਲਓ, ਦੁਪਹਿਰੇ ਪਾ ਦਿਓ, ਕਦੋਂ ਵੀ ਪਾ ਦਿਓ। ਜਿਹੜੀ ਮੱਖਣੀ ਦੇਣੀ ਉਂਝ, ਉਹ ਡਲੀ ਨਾਲ ਸ਼ਾਮ ਨੂੰ ਦਿਓ। ਜਿੰਨਾ ਥੰਧਾ ਕਬੂਤਰ ਹੋਊਗਾ, ਉਹੀ ਕਾਢ ਕੱਢੂਗਾ, ਕਿਉਂਕਿ ਬਾਜ਼ੀਆਂ ਹੋ ਗਈਆਂ ਲੰਮੀਆਂ ਅਤੇ ਮੈਡੀਸਨਾਂ ਵੀਰ ਪਾਕਿਸਤਾਨ ਵਾਲਿਆਂ ਨੇ ਬਹੁਤ ਦੱਸੀਆਂ। ਮੈਡੀਸਨਾਂ ਵੀ ਫੇਰ ਹੀ ਕੰਮ ਕਰਨਗੀਆਂ ਜੇ ਅੰਦਰ ਜਾਨ ਹੋਊਗੀ ਤਾਂ। ਬਿਨਾਂ ਜਾਨ ਤੋਂ ਮੈਡੀਸਨਾਂ ਵੀ ਨਹੀਂ ਕੰਮ ਕਰਦੀਆਂ। ਕਬੂਤਰ ਮੱਚੂਗਾ ਵੀ, ਸਾਰਾ ਕੁਛ ਹੋਊਗਾ ਜਿਹੜਾ ਕਮਜ਼ੋਰ ਆ। ਅਤੇ ਜਿਹੜਾ ਅੰਦਰੋਂ ਜਾਨ 'ਚ, ਕਿਉਂ ਇੱਕ ਦਿਨ ਨਾਲ ਤਾਂ ਭਲਵਾਨ ਬਣਦੇ ਨਹੀਂ, ਆਪਾਂ 10 ਦਿਨ 20 ਦਿਨ ਬਦਾਮ ਪਾ ਦਿੰਦੇ ਹਾਂ। ਬਦਾਮਾਂ 'ਚ ਗੁੱਡ ਫੈਟ ਜ਼ਰੂਰ ਹੁੰਦੀ ਹੈ, ਪਰ ਜਿਹੜੀ ਚਰਬੀ ਨਹੀਂ ਬਣਾਉਂਦੇ। ਕਈ ਵੀਰਾਂ ਦੀ ਸੋਚ ਆਪਦੀ ਆਪਦੀ, ਕਈ ਵੀਰਾਂ ਦਾ ਸੋਚ ਆ ਵੀ ਚਰਬੀ ਜ਼ਿਆਦਾ ਚੜ੍ਹ ਜੇ ਕਬੂਤਰ ਉੱਡਦਾ ਨਹੀਂ। ਜਿਹੜੀ ਥੋੜ੍ਹੀ ਜਿਹੀ ਚਰਬੀ ਜ਼ਿਆਦਾ ਚੜ੍ਹੀ ਹੋਵੇ, ਕਬੂਤਰ 5-4 ਦਿਨ ਲੇਟ ਚੱਲਦਾ, ਪਰ ਮਸਲ ਬਿਲਡਅਪ ਹੋ, ਮਸਲ ਬਣੇ ਤਾਂ ਜ਼ੋਰ ਲਾਉਣ ਤੋਂ ਉਹੀ ਕੰਮ ਆਉਂਦੇ ਆ। ਚਾਰੇ ਪਾਸੋਂ ਕਬੂਤਰ ਗੁੰਦਿਆ ਪਿਆ ਹੋਵੇ ਐਨ। ਹਾਂ, ਜੇਠ ਵਾਲੀਆਂ ਬਾਜ਼ੀਆਂ 'ਚ, ਛੋਟੇ ਟਾਈਮ ਦੀਆਂ ਬਾਜ਼ੀਆਂ ਜਿਹੜੀਆਂ ਮੰਨ ਕੇ ਚੱਲ 2:30-3 ਵਜੇ ਨੂੰ ਖਤਮ ਹੁੰਦੀ ਆ, ਉਹਦੇ 'ਚ ਤਾਂ ਥੋੜ੍ਹਾ ਲਿੱਸਾ ਵੀ ਕੰਮ ਦੇ ਜੂਗਾ। ਪਰ ਅੱਜ ਕੱਲ੍ਹ 2:30-3 ਵਾਲੇ ਕੰਮ ਰਹਿ ਨਹੀਂ ਗਿਆ। ਆਏ ਸਾਲ ਕਬੂਤਰਬਾਜ਼ੀ ਵੱਧਦੀ ਜਾਂਦੀ ਅੱਗੇ, ਨਵੀਆਂ ਤੋਂ ਨਵੀਆਂ ਇਹ 'ਚ ਖੋਜਾਂ ਹੋਈ ਜਾਂਦੀਆਂ। ਅਤੇ ਜਦੋਂ ਕਬੂਤਰ ਪੰਜ ਛੇ ਵਜਾਉਣੇ ਆ ਨਾ, ਜਾਨ ਵਾਲਾ ਹੀ ਵਜਾਊਗਾ। ਇਹ ਨਿੱਕੀਆਂ ਨਿੱਕੀਆਂ ਗੱਲਾਂ ਦਾ ਧਿਆਨ ਰੱਖਣ ਵਾਲੀ ਗੱਲ ਹੁੰਦੀ ਆ।
ਕਬੂਤਰਬਾਜ਼ੀ ਆ ਨਿੱਕੀ ਨਿੱਕੀ ਗੱਲ ਦੀ, ਕੱਲੇ ਕੱਲੇ ਪੁਆਇੰਟ ਦੀ। ਕਬੂਤਰ ਨੂੰ ਸਮਝਣਾ। ਹਰ ਇੱਕ ਕਬੂਤਰ ਇੱਕ ਗੇਮ ਤੇ ਨਹੀਂ ਉੱਡਦਾ। ਕਈ ਕਬੂਤਰ ਆ ਉਹ ਰੈਸ਼ ਲੈ ਕੇ ਉੱਡਦੇ ਆ, ਬਹੁਤ ਘੱਟ ਕਬੂਤਰ ਹੁੰਦੇ ਆ ਪਰ ਉੱਡਦੇ ਆ। ਕਈ ਕਬੂਤਰ ਭੁੱਖੇ ਉੱਡਦੇ ਆ। ਕਬੂਤਰ ਨੂੰ ਸਮਝਣਾ ਪੈਂਦਾ ਵੀ ਮੈਂ ਸਵੇਰੇ ਕਿੰਨੇ ਬਦਾਮ ਦਿੱਤੇ ਸੀ ਤੇ ਅਗਲੇ ਦਿਨ ਇਹ ਖਾਲੀ ਆ ਜਾਂ ਨਹੀਂ ਖਾਲੀ, ਕੀ ਸਿਸਟਮ ਆ। ਕਬੂਤਰ ਨੂੰ ਕਣਕ ਵੀ ਜ਼ਰੂਰੀ ਹੈ ਕਿਉਂਕਿ ਕਣਕ 'ਚ ਕਾਰਬੋਹਾਈਡਰੇਟ ਹੈ ਜਿਹੜਾ ਬਾਡੀ ਨੂੰ ਚਾਹੀਦਾ, ਪਰ ਕਣਕ ਗਲਦੀ ਵੀ ਔਖੀ ਹੈ। ਉਹਦੇ ਵਾਸਤੇ ਵੀ ਇਕੱਲੀ ਇਕੱਲੀ ਗੱਲ ਦਾ ਧਿਆਨ ਰੱਖਣਾ ਪੈਣਾ। ਮੇਨ 100 ਹੱਥ ਰੱਸਾ ਸਿਰੇ ਤੇ ਗੰਢ ਯਾਰ, ਕਬੂਤਰ ਦਾ ਮਿਹਦਾ ਸਹੀ ਹੈ ਤਾਂ ਕਬੂਤਰ ਸਹੀ ਹੈ। ਸ਼ਾਮ ਨੂੰ ਕਬੂਤਰ ਦਾ ਪੋਟਾ ਇੱਟ ਵਰਗਾ ਹੋਵੇ, ਪੂਰਾ ਤੁੰਨ ਕੇ ਭਰਿਆ ਹੋਵੇ, ਜਦੋਂ ਦਾਣੇ ਪਾਣੀ ਪਾਇਆ ਹੋਵੇ, ਦਾਣੇ ਪਾਣੀ ਪਾਉਣ ਤੋਂ ਬਾਅਦ ਤੇ ਕਬੂਤਰ ਥੱਲੋਂ ਪੂਰਾ ਕਰੜਾ ਹੋਵੇ, ਪੈਲ ਪੈਲ ਨਾ ਕਰਦਾ ਹੋਵੇ, ਉਹ ਚੀਜ਼ਾਂ ਦਾ ਧਿਆਨ ਰੱਖਿਓ। ਬਾਕੀ ਹੌਲੀ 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 ਜਿਹੜੀਆਂ ਗੱਲਾਂ ਦਿਮਾਗ 'ਚ ਆਈ ਜਾਣਗੀਆਂ, ਕਮੈਂਟ ਕਰਦਿਆ ਕਰੋ ਯਾਰ, ਉਹ ਗੱਲਾਂ ਦਾ ਜਵਾਬ ਤਾਂ ਦਿੱਤਾ ਜਾਂਦਾ, ਪਰ ਨਵਾਂ ਕੰਟੈਂਟ ਸੋਚਣਾ ਬੜਾ ਔਖਾ ਵੀ ਕਿਹੜੀ ਗੱਲ 'ਤੇ ਵੀਡੀਓ ਬਣਾਈਏ। ਠੀਕ ਹੈ ਵੀਰੋ, ਸਤਿ ਸ਼੍ਰੀ ਅਕਾਲ।